ਉਹ ਪੱਚੀ ਤੋਂ ਬਾਅਦ ਐਸੀ ਕਬੀਲਦਾਰੀ 'ਚ ਫਸੇ ਵੀ ਅਹ, ਕਦੋਂ ਚੁਤਾਲੀ ਦੇ ਹੋ ਗਏ, ਕੱਲ ਸੋਚ ਕੇ ਕੱਲ ਸੋਚ ਕੇ ਮਹਿਸੂਸ ਹੋਇਆ ਵੀ ਚੁਤਾਲੀ ਦੇ ਹੋ ਗਏ, ਪੰਜਾਹ ਦੇ ਨੇੜੇ ਪਹੁੰਚਣੇ ਵਾਲੇ ਹੋ ਗਏ।
ਹੂੰ।
अध्यापक भी सिखाता है, वक्त भी सिखाता है।
ਹਾਂਜੀ। ਹਾਂਜੀ।
अ, अध्यापक भी सिखाता है, वक्त भी सिखाता है, फर्क सिर्फ इतना है, अध्यापक सिखा कर परीक्षा लेता है, वक्त परीक्षा ले लेकर सिखाता है।
ਵਾਹ ਵਾਹ ਜੀ, ਕੀ ਬਾਤ ਹੈ, ਕੀ ਬਾਤ ਹੈ, ਬਹੁਤ।
ਯੂਥ ਵਾਂਗੂ ਮੈਨੂੰ ਵੀ ਕੰਨਾਂ 'ਚ ਬਾਲੀਆਂ ਪਾਉਣ ਦਾ ਚਸਕਾ ਜਿਹਾ ਪੈ ਗਿਆ,
ਓਹ, ਅੱਛਾ ਜੀ, ਠੀਕ ਹੈ।
ਕੱਪੜੇ ਕੁੱਪੜੇ ਖੁੱਲੇ ਜਿਹੇ ਪਾਉਣ ਦਾ ਚਸਕਾ ਪੈ ਗਿਆ, ਘੁੰਮਣ ਦਾ ਚਸਕਾ ਪੈ ਗਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਮੇਰਾ ਲਾਣੇਦਾਰ ਮੈਨੂੰ ਕਹਿੰਦਾ ਹੁੰਦਾ ਸੀ, ਪੁੱਤ ਵੀ ਆਹ ਮਤਲਬ ਅਹ, ਬਾਲੀਆਂ ਬੂਲੀਆਂ ਤੇ ਮੁੰਦਰਾਂ ਮੰਦਰਾਂ ਤੇ ਹਨਾ, ਤੇ ਆਹ ਕੱਪੜੇ ਕੁੱਪੜਿਆਂ ਤੇ ਖਰਚਾ ਨਾ ਕਰ, ਵੀ ਤੂੰ ਖੁਰਾਕ ਖਾ।
ਹਾਂਜੀ। ਤੇ
जब हम पानी में डूबे तो पता चला वजन शरीर का नहीं सांसों का था।
ਆ
जिंदा इंसान पानी में डूब जाता है ਤੇ ਮੁਰਦਾ तैर कर दिखाता है। ਇਹ ਸਾਹਾਂ ਦਾ ਹੀ ਵਜਨ ਹੈ ਕਾਕਾ ਜੀ ਸਾਰਾ।
ਹਾਂਜੀ।
ਇਹ ਸਾਹ ਨੇ, ਜੇ ਸਾਹ ਚੱਲਦਾ ਹੈ ਤਾਂ ਸਾਰਾ ਸੰਸਾਰ ਆਪਣਾ ਹੈ, ਸਾਹ ਬੰਦ ਹੋ ਗਏ ਤਾਂ ਕੋਈ ਆਪਣਾ ਨਹੀਂ ਹੈਗਾ।
ਹਾਂਜੀ। ਚਲੋ ਜੀ।
ਇਹ ਬੰਦਾ ਨਾ ਜੀ, ਉਹਦੀ ਉਹਦੀ ਸੱਚੀ ਬ- ਗੱਲ ਨੂੰ ਵੀ ਕੋਈ ਨਹੀਂ ਸੁਣਦਾ। ਜਿਹੜਾ ਅਮੀਰ ਬੰਦਾ ਹੈ, ਉਹਦੀ ਝੂਠੀ ਤੇ ਵੀ ਹਾਂਜੀ ਹਾਂਜੀ ਹੁੰਦੀ ਆ।
ਹੂੰ।
ਠੀਕ ਹੈ, ਚਾਹੇ ਨਰਿੰਦਰ ਮੋਦੀ ਲਾ ਲਓ, ਚਾਹੇ ਮਾਨ ਸਾਹਿਬ ਲਾ ਲਓ, ਕਿ ਨਹੀਂ?
ਤੁਸੀਂ ਪੋਲੀਟੀਕਲੀ ਫੇਰ ਹੋ ਗਏ, ਮੈਂ ਤੁਹਾਨੂੰ ਸਹੁੰ ਖੜਾਈ ਸੀ ਪੋਲੀਟੀਕਲੀ ਨਹੀਂ ਹੋਣਾ, ਇਹ ਫਿਰ ਬਾਤ ਪੈ ਜਾਂਦੇ ਨੇ ਆਪਣੇ।
ਅਹ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਸਾਡੇ ਨਾਲ ਸ਼ਖਸੀਅਤ ਨੇ, ਇਹ ਅਕਸਰ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅੱਜ ਇਹ ਸਪੈਸ਼ਲ ਆਏ ਨੇ ਸਾਡੇ ਲਈ। ਅਸੀਂ ਕਿਹਾ ਵੀ ਪ੍ਰਾਈਮ ਸ਼ੋਅ ਕਰਨਾ। ਇਹਨਾਂ ਦਾ ਹੀ ਬੀਤੇ ਦਿਨਾਂ ਦੇ ਵਿੱਚ ਬਰਥਡੇ ਲੰਘ ਕੇ ਗਿਆ ਤੇ ਖੁਦਾ ਨਾ ਖਾਸਤਾ ਅਸੀਂ ਮਨਾ ਨਹੀਂ ਸਕੇ, ਨਾ ਕੇਕ ਕੱਟ ਸਕੇ, ਹਨਾ ਕਾਦਰ ਜੀ? ਹੋਰ ਕਿਵੇਂ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਕਾਕਾ ਜੀ, ਬਹੁਤ ਵਧੀਆ।
ਤੇ ਹੁਣ ਮੈਨੂੰ ਇਹ ਦੱਸੋ, ਤੁਸੀਂ ਚੁਤਾਲੀਆਂ ਦੇ ਹੋ ਗਏ I think, ਹਨਾ ਜੀ?
ਹਾਂ, ਚੁਤਾਲੀ ਕੰਪਲੀਟ ਹੋ ਗਏ।
ਉਦਣ ਤੁਸੀਂ ਪਾਇਆ ਹੋਇਆ ਸੀ ਤੇ ਚੁਤਾਲੀ ਸਾਲਾਂ ਦੇ ਹੋ ਗਏ, ਤੇ ਬਹੁਤ ਲੰਬਾ ਸਫ਼ਰ ਹੁੰਦਾ ਹੈ ਚੁਤਾਲੀ ਸਾਲ ਦੀ ਉਮਰ ਦੀ। ਤੇ ਤੁਸੀਂ ਇਹਦੇ ਵਿੱਚ ਲਾਈਫ ਦੇ ਵਿੱਚ ਕੀ ਕੀ ਐਕਸਪੀਰੀਅੰਸ ਹੰਢਾਏ, ਕਿੱਦਾਂ ਕਿੱਦਾਂ ਮਤਲਬ ਤੁਹਾਨੂੰ ਕਦੇ ਕਿ ਐਦਾਂ ਲੱਗਿਆ ਵੀ ਇਹ ਚੁਤਾਲੀ ਸਾਲਾਂ ਦੀ ਉਮਰ ਦੇ ਵਿੱਚ ਆ ਕੇ ਕਦੇ ਵੀ ਆਹ ਲਾਈਫ ਦੇ ਮੋੜ ਤੇ ਆ ਕੇ ਆਹ ਲਾਈਫ ਖਤਮ ਆ ਹੁਣ? ਤੁਸੀਂ ਸਾਂਝੇ ਕਰੋ, ਐਕਸਪੀਰੀਅੰਸ ਸਾਂਝੇ ਕਰੋ ਸਾਡੇ ਨਾਲ।
ਜ਼ਿੰਦਗੀ ਹੈ ਕਾਕਾ ਜੀ ਇਹ, ਹਰ ਸ਼ਾਮ ਸੂਰਜ ਛਿਪਦਾ ਹੈ, ਹਰ ਰੋਜ਼ ਚੜ੍ਹਦੀ ਹੈ, ਹਰ ਰੋਜ਼ ਅਹ, ਉਦਾਸੀ ਆਉਂਦੀ ਹੈ, ਹਰ ਰੋਜ਼ ਖੁਸ਼ੀ ਆਉਂਦੀ ਹੈ।
ਹਾਂਜੀ। ਹਾਂਜੀ।
ਦੇਖੋ, ਮੈਨੂੰ ਲੱਗਦਾ ਹੈ ਵੀ ਪੱਚੀ ਕੁ ਸਾਲ ਤੱਕ ਦਾ ਮੈਨੂੰ ਪਤਾ ਹੀ ਨਹੀਂ ਚੱਲਿਆ ਵੀ ਅਹ, ਪੱਚੀ ਕੁ ਸਾਲ ਤੱਕ ਦਾ ਮਤਲਬ ਜ਼ਿੰਦਗੀ ਵਧੀਆ ਮਾਣੀ ਹੈ, ਆਪਣਾ ਉੱਠਣਾ ਬੈਠਣਾ, ਹੱਸਣਾ ਖੇਡਣਾ, ਘੁੰਮਣਾ ਫਿਰਨਾ, ਹਨਾ, ਜਿਵੇਂ ਅਹ, ਤੁਸੀਂ ਵੀ ਅੱਜ ਕੱਲ੍ਹ ਕਰਦੇ ਹੋ ਯੂਥ।
ਵਧੀਆ ਮਾਣੀ। ਬੈਠਣਾ। ਹਾਂਜੀ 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 ਬਿਲਕੁਲ।
ਉਹ ਪੱਚੀ ਤੋਂ ਬਾਅਦ ਐਸੀ ਕਬੀਲਦਾਰੀ 'ਚ ਫਸੇ ਵੀ ਅਹ, ਕਦੋਂ ਚੁਤਾਲੀ ਦੇ ਹੋ ਗਏ, ਕੱਲ ਸੋਚ ਕੇ ਕੱਲ ਸੋਚ ਕੇ ਮਹਿਸੂਸ ਹੋਇਆ ਵੀ ਚੁਤਾਲੀ ਦੇ ਹੋ ਗਏ, ਪੰਜਾਹ ਦੇ ਨੇੜੇ ਪਹੁੰਚਣੇ ਵਾਲੇ ਹੋ ਗਏ।
ਹੂੰ।
ਹੂੰ।
ਫੇਰ
ਤੇ ਬੜਾ ਕੁਝ ਸਿੱਖਿਆ ਸਿਖਾਇਆ ਜ਼ਿੰਦਗੀ ਨੇ।
ਹੂੰ ਅਸੀਂ ਛੋਟੇ ਛੋਟੇ ਹੁੰਦੇ ਸੀ ਜਦ ਤੁਸੀਂ ਆਉਂਦੇ ਹੁੰਦੇ ਸੀ ਨਾ।
ਦੇਖੋ ਦੇਖੋ ਅਹ, ਮੈਂ ਇੱਕ ਜਗ੍ਹਾ ਪੜ੍ਹਿਆ, ਉਹ ਕਹਿੰਦਾ ਵੀ ਅਹ, ਅਹ, अध्यापक भी सिखाता है, वक्त भी सिखाता है।
ਹਾਂਜੀ। ਹਾਂਜੀ।
अ, अध्यापक भी सिखाता है, वक्त भी सिखाता है, फर्क सिर्फ इतना है, अध्यापक सिखा कर परीक्षा लेता है, वक्त परीक्षा ले लेकर सिखाता है।
ਵਾਹ ਵਾਹ ਜੀ, ਕੀ ਬਾਤ ਹੈ, ਕੀ ਬਾਤ ਹੈ, ਬਹੁਤ ਡੂੰਘੀ ਗੱਲ ਕਹੀ ਆ ਤੁਸੀਂ।
ਹਾਂ, ਦੇਖੋ
ਅੱਜ ਦੇ ਯੂਥ ਨੂੰ ਇਹ ਸੁਣਨੀਆਂ ਚਾਹੀਦੀਆਂ ਨੇ ਇਹ ਚੀਜ਼ਾਂ।
ਜੀ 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 ਦੇਖੋ, ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀਗੇ, ਜਦੋਂ ਮੈਂ ਵੀਹਵੇਂ ਦੇ ਵਿੱਚ ਹੋਇਆ ਤੇ ਜੂਤ ਵਾਂਗੂ ਮੈਨੂੰ ਵੀ ਕੰਨਾਂ 'ਚ ਬਾਲੀਆਂ ਪਾਉਣ ਦਾ ਚਸਕਾ ਜਿਹਾ ਪੈ ਗਿਆ, ਕੱਪੜੇ ਕੁੱਪੜੇ ਖੁੱਲੇ ਜਿਹੇ ਪਾਉਣ ਦਾ ਚਸਕਾ ਪੈ ਗਿਆ, ਘੁੰਮਣ ਦਾ ਚਸਕਾ ਪੈ ਗਿਆ।
ਹਾਂਜੀ। ਹੂੰ। ਓ ਅੱਛਾ ਜੀ, ਠੀਕ ਹੈ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਮੇਰਾ ਲਾਣੇਦਾਰ ਮੈਨੂੰ ਕਹਿੰਦਾ ਹੁੰਦਾ ਸੀ, ਪੁੱਤ ਵੀ ਆਹ ਮਤਲਬ ਬਾਲੀਆਂ ਬੂਲੀਆਂ ਤੇ ਮੁੰਦਰਾਂ ਮੰਦਰਾਂ ਤੇ ਹਨਾ, ਤੇ ਆਹ ਕੱਪੜੇ ਕੁੱਪੜਿਆਂ ਤੇ ਖਰਚਾ ਨਾ ਕਰ, ਵੀ ਤੂੰ ਖੁਰਾਕ ਖਾ,
ਹਾਂਜੀ। ਖੁਰਾਕ, ਹਾਂਜੀ।
ਵੀ ਜੇ ਤੇਰੀ ਖੁਰਾਕ ਖਾਧੀ ਹੋਊਗੀ ਤੇਰਾ ਸਰੀਰ ਵਧੀਆ ਹੋਊਗਾ, ਤੂੰ ਮਤਲਬ ਹਲਕੇ ਕੱਪੜਿਆਂ 'ਚ ਵੀ ਜਚੂਗਾ। ਜੇ ਤੇਰੀ ਖੁਰਾਕ ਨਹੀਂ ਖਾਧੀ ਹੋਈ ਤਾਂ ਕੱਪੜੇ ਕੁੱਪੜਿਆਂ ਦੀ ਐਡੀ ਵੈਲਿਊ।
ਹੂੰ, ਕੱਪੜੇ ਜੱਚਦੇ ਨਹੀਂ ਹੈਗੇ, ਹਾਂਜੀ।
ਹਾਂ, ਇਹ ਗੱਲਾਂ ਜਾ ਕੇ ਮੈਨੂੰ ਮਤਲਬ ਜਦੋਂ ਮੈਂ ਪੈਂਤੀ ਸਾਲ ਦਾ ਹੋਇਆ ਫਿਰ ਸਮਝ ਆਈਆਂ।
ਫੇਰ ਸਮਝ ਆਈ।
ਕਿਉਂ? ਜਦੋਂ ਮੈਂ ਫਿਲਮਾਂ ਦੇਖਿਆ ਵਾ, ਸਲਮਾਨ ਖਾਨ ਉਹਨੇ ਪਾਟੇ ਕੱਪੜਿਆਂ 'ਤੇ ਫਿਰਦੇ ਨੇ, ਜਾਂ ਕਬੱਡੀ ਖਿਡਾਰੇ ਮੈਂ ਗਰਾਊਂਡ ਦੇ ਨੰਗੇ ਫਿਰਦੇ ਦੇਖੇ ਹਨਾ, ਫਿਰ ਮੈਨੂੰ ਸਮਝ ਆਈ ਵੀ ਨਹੀਂ ਯਾਰ, ਸਿਆਣੇ ਬੰਦੇ ਦੀ ਸਿਆਣੀ ਗੱਲ ਹਨਾ, ਅਧਿਆਪਕ ਸੀਗੇ ਉਹ ਸਿਖਾਉਂਦੇ ਸੀ, ਅਧਿਆਪਕ ਵੀ ਸਿਖਾਤਾ ਹੈ, ਵਕਤ ਵੀ ਸਿਖਾਤਾ ਹੈ।
ਹੂੰ। ਸਹੀ ਗੱਲ। ਹੂੰ ਹੂੰ, ਵਕਤ ਵੀ ਬਹੁਤ ਵੱਡੀ ਗੱਲ ਕਹੀ ਹੈ।
ਬਿਲਕੁਲ ਬਿਲਕੁਲ। ਵੀ ਜੇ ਮੈਂ ਉਹਨਾਂ ਦੀਆਂ ਉਦੋਂ ਸੁਣ ਲੈਂਦਾ, ਉਹ ਆਪਣਾ ਪੈਸਾ ਮਤਲਬ ਅਵਾਰਾਗਰਦੀ ਤੇ ਫੁਕਰਗਰਦੀ ਤੇ ਜਾਂ ਮਤਲਬ ਨਸ਼ਿਆਂ ਦੇ ਵਿੱਚ ਜਾਂ ਮਤਲਬ ਵਿਹਲੜਾਂ ਦੇ ਵਿੱਚ ਨਾ ਖਰਾਬ ਕਰਦਾ, ਉਹੀ ਪੈਸੇ ਦੀ ਮੈਂ ਖੁਰਾਕ ਖਾਂਦਾ ਜਾਂ ਪੈਸੇ ਨੂੰ ਸੰਭਾਲ ਕੇ ਰੱਖਦਾ, ਸ਼ਾਇਦ ਅੱਜ ਮੈਂ ਕੁਝ ਹੋਰ ਹੁੰਦਾ।
ਹੂੰ ਹੂੰ। ਅੱਜ ਕੁਛ ਹੋਰ ਹੁੰਦਾ।
ਕਿਉਂਕਿ ਦੁਨੀਆ ਦੀ ਸੱਚਾਈ ਹੈ, ਕਬੀਰਾ ਬਾਤ ਗਰੀਬ ਕੀ ਸੱਚ ਨਾ ਮਾਨੇ ਕੋਈ, ਕਬੀਰਾ ਬਾਤ ਗਰੀਬ ਕੀ ਸੱਚ ਨਾ ਮਾਨੇ ਕੋਈ, ਧਨਵਾਨ ਕੀ ਝੂਠ ਪੇ ਹਾਂਜੀ ਹਾਂਜੀ ਹੋਏ।
ਹੂੰ। ਬਾਤ ਕੀ ਬਾਤ ਹੈ, ਤੁਸੀਂ ਤਾਂ ਸ਼ੇਰੋ ਸ਼ਾਇਰੀ ਕਰਨ ਲੱਗੇ, ਤੁਸੀਂ ਤਾਂ ਕਿ ਆਪਦਾ ਪੇਜ ਬਣਾ ਲਓ ਵੀ।
ਜ਼ਿੰਦਗੀ ਵਕਤ ਵਕਤ ਠੋਕਰਾਂ ਸਿਖਾ ਦਿੰਦੀ ਹੈ ਸਾਰਾ ਕੁਛ।
ਹਾਂਜੀ, ਇਹ ਤਾਂ ਹੈ।
ਜਿਹੜਾ ਗਰੀਬ ਬੰਦਾ ਨਾ ਜੀ, ਉਹਦੀ ਉਹਦੀ ਸੱਚੀ ਗੱਲ ਨੂੰ ਵੀ ਕੋਈ ਨਹੀਂ ਸੁਣਦਾ। ਜਿਹੜਾ ਅਮੀਰ ਬੰਦਾ ਉਹਦੀ ਝੂਠੀ ਤੇ ਵੀ ਹਾਂਜੀ ਹਾਂਜੀ ਹੁੰਦੀ ਆ।
ਹੂੰ।
ਠੀਕ ਹੈ, ਚਾਹੇ ਨਰਿੰਦਰ ਮੋਦੀ ਲਾ ਲਓ, ਚਾਹੇ ਮਾਨ ਸਾਹਿਬ ਲਾ ਲਓ, ਕਿ ਨਹੀਂ?
ਤੁਸੀਂ ਪੋਲੀਟੀਕਲੀ ਫੇਰ ਹੋ ਗਏ, ਮੈਂ ਤੁਹਾਨੂੰ ਸਹੁੰ ਖੜਾਈ ਵੀ ਪੋਲੀਟੀਕਲੀ ਨਹੀਂ ਹੋਣਾ, ਇਹ ਫਿਰ ਬਾਤ ਪੈ ਜਾਂਦੇ ਨੇ ਆਪਣੇ।
ਠੀਕ ਹੈ
ਹਾਂਜੀ।
ਵੀ ਪੈਸੇ ਵਾਲਾ ਬੰਦਾ ਝੂਠ ਬੋਲੇ ਲੋਕ ਉਹ ਤੇ ਵੀ ਯਕੀਨ ਕਰਦੇ ਨੇ, ਗਰੀਬ ਬੰਦਾ ਸੱਚ ਬੋਲੇ ਲੋਕ ਉਹ ਤੇ ਵੀ ਯਕੀਨ ਨਹੀਂ ਕਰਦੇ। ਇਹ ਜ਼ਿੰਦਗੀ ਦੀ ਸੱਚਾਈ ਕੀ ਹੈ ਵੀ ਦਰਸ਼ਕੋ ਵੀ ਆਪਣੀ ਸਿਹਤ ਸੰਭਾਲੋ ਤੇ ਆਪਣਾ ਜਿਹੜਾ ਕੰਮ ਹੈ ਉਹ ਕਰੋ।
ਹੂੰ
ਤੁਹਾਡੀ ਅਗਰ ਤੁਸੀਂ ਗਰੀਬ ਹੋ, ਤੁਸੀਂ ਸਿਹਤ ਪੱਖੋਂ ਗਰੀਬ ਹੋ, ਤੁਸੀਂ ਪੈਸੇ ਪੱਖੋਂ ਗਰੀਬ ਹੋ, ਤੁਸੀਂ ਪਰਿਵਾਰ ਪੱਖੋਂ ਗਰੀਬ ਹੋ, ਤੁਹਾਡੀ ਕਿਸੇ ਨੇ ਨਹੀਂ ਮੰਨਣੀ।
ਹੂੰ
ਤੁਸੀਂ ਜਿੰਨਾ ਮਰਜ਼ੀ ਸੱਚ ਬੋਲੀ ਜਾਓ, ਤੁਸੀਂ ਸਿਹਤ ਪੱਖੋਂ ਮਜ਼ਬੂਤ ਹੋ, ਕਾਰੋਬਾਰ ਕਰੋ, ਪੈਸੇ ਪੱਖੋਂ ਮਜ਼ਬੂਤ ਹੋ, ਪਰਿਵਾਰ ਦੇ ਨਾਲ ਭੈਣ ਭਾਈਆਂ ਦੇ ਨਾਲ ਸਾਂਝ ਰਿਸ਼ਤੇ ਬਣਾ ਕੇ ਰੱਖੋ, ਉਹਨਾਂ ਪੱਖੋਂ ਮਜ਼ਬੂਤ ਨੇ, ਤੁਹਾਡੀ ਹਰ ਜਗ੍ਹਾ ਬੱਲੇ ਬੱਲੇ ਹੋ।
ਹੂੰ ਹੂੰ। ਪੈਸਾ ਪੈਸਾ ਕਮਾਓ। ਹਾਂਜੀ, ਵਾਹ ਜੀ, ਕੀ ਬਾਤ ਹੈ। ਤੇ ਸਰ ਮੈਂ ਇਹ, ਹਾਂਜੀ ਹਾਂਜੀ।
ਤੇ ਤੇ ਕੁੱਤੀ ਮਰੇ ਵਜ਼ੀਰ ਦੀ, ਬੰਦ ਪਏ ਬਾਜ਼ਾਰ, ਮਰਿਆ ਪੁੱਤ ਗਰੀਬ ਦਾ, ਗਏ ਰੋਣ ਦੋ ਚਾਰ।
ਹੂੰ।
ਇਹ ਦੁਨੀਆ ਦੀ ਸੱਚਾਈ ਹੈ।
ਕੀ ਬਾਤ।
ਅਮੀਰ ਆਦਮੀ ਦੀ, ਬਦਮਾਸ਼ ਆਦਮੀ ਦੀ, ਪੈਸੇ ਵਾਲੇ ਦੀ ਜੇ ਕੁੱਤੀ ਵੀ ਮਰ ਜਾਵੇ, ਲੋਕ ਉਹਦਾ ਵੀ ਅਫਸੋਸ ਕਰਨ ਜਾਂਦੇ ਨੇ, ਕੀ ਹੋਇਆ ਵੀ ਸ਼ੇਰੂ ਨੂੰ। <laughs> ਗਰੀਬ ਬੰਦੇ ਦਾ ਧੀ ਪੁੱਤ ਮਰ ਜਾਵੇ, ਲੋਕ ਉਹਦੇ ਵੀ ਅਫਸੋਸ ਨਹੀਂ ਕਰਦੇ। ਅੱਜ ਕੱਲ ਪੈਸੇ ਦਾ ਬੋਲਬਾਲ ਜ਼ਿਆਦਾ ਹੈ, ਇਸ ਕਰਕੇ ਵੀ ਸਾਰੇ ਇਹ ਨਸ਼ੇ ਪੱਤਿਆਂ ਤੋਂ ਹਟ ਕੇ ਆਪਣੇ ਕੰਮ ਕਰਨ ਧਿਆਨ ਦਿਓ। ਜੇ ਕੰਮ ਹੈ, ਜੇ ਸਰੀਰ ਹੈ ਤਾਂ ਕੰਮ ਹੈ, ਜੇ ਕੰਮ ਹੈ ਤਾਂ ਪੈਸਾ ਹੈ, ਜੇ ਪੈਸਾ ਤਾਂ ਪ- ਪਰਿਵਾਰ ਹੈ, ਜੇ ਪਰਿਵਾਰ ਹੈ ਤੁਹਾਡੀ ਪੁੱਛ ਪ੍ਰਤੀਤ ਹੈ।
ਹਾਂਜੀ ਹਾਂਜੀ। ਹੁਣ ਮੈਂ ਮੈਂ ਮੈਨੂੰ ਤਾਂ ਐਂ ਲੱਗ ਰਿਹਾ ਵੀ ਤੁਸੀਂ ਮੈਨੂੰ ਬੁਲਾਇਆ ਹੋਇਆ, ਜੇ ਤੁਸੀਂ ਮਤਲਬ ਐਨ ਰੌਣਕਾਂ ਲਾ ਦਿੰਦੇ ਹੋ।
ਹਾਂ।
ਇੱਕ ਗੱਲ ਪੁੱਛਣਾ ਚਾਹੁੰਦਾ, ਲਾਈਫ 'ਚ ਕੀ ਤੁਸੀਂ ਹੁਣ ਤੱਕ ਦੀ ਲਾਈਫ ਤੋਂ ਸੈਟੀਸਫਾਈ ਹੋ ਚੁਤਾਲੀ ਸਾਲਾਂ ਦੀ ਉਮਰ ਤੱਕ?
ਦੇਖੋ, ਹਾਂ, ਤੁਹਾਡਾ ਹਾਂ ਮਨ ਹੈ, ਜੇ ਤੁਹਾਡਾ ਮਨ ਖੁਸ਼ ਹੈ ਤੁਸੀਂ ਇਕੱਲੇ ਵੀ ਵਿਆਹ ਵਰਗੇ ਹੋ, ਜੇ ਤੁਹਾਡਾ ਮਨ ਦੁਖੀ ਹੈ ਤੁਸੀਂ ਵਿਆਹ 'ਚ ਵੀ ਦੁਖੀ ਹੋ।
ਹੂੰ।
ਮਨ ਨੂੰ ਖੁਸ਼ ਕਰਨ ਦੇ ਲਈ ਤੁਹਾਨੂੰ ਬਾਣੀ, ਸਿਮਰਨ ਤੇ ਪਰਮਾਤਮਾ ਦੇ ਨਾਲ ਜੁੜਿਆ ਰਹਿਣਾ ਜ਼ਰੂਰੀ ਹੈ, ਕਿਉਂਕਿ ਉਹੀ ਤੁਹਾਡੇ ਅੰਦਰ ਸਬਰ ਸੰਤੋਖ ਪੈਦਾ ਕਰਦਾ।
ਪਰ ਸਰ, ਮੈਂ ਇਹ ਕਹੂੰਗਾ, ਬਾਣੀ ਨਾਲ ਯੂਥ ਬਹੁਤ ਘੱਟ ਜੁੜਦਾ, ਉਹਨਾਂ ਨੂੰ ਕੋਈ ਹੋਰ ਟਿਪਸ ਦੇ ਸਕਦੇ ਹੋ ਵੀ ਉਸ ਚੀਜ਼ ਨਾਲ ਵੀ ਜੇ ਨੈਗੇਟਿਵਿਟੀ ਆ ਉਹਨਾਂ ਦੇ ਅੰਦਰ ਕਿਸੇ ਹੋਰ ਤਰੀਕੇ ਨਾਲ ਬਾਹਰ ਆ ਸਕੇ?
ਦੇਖੋ, ਯੂਥ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਆਹ ਦੋਸਤ ਹਨ,
ਹਾਂਜੀ।
ਇਹ ਸਾਰੇ ਦੋਸਤ ਝੂਠੇ ਹਨ।
ਹਾਂਜੀ।
ਜੇ ਤੁਸੀਂ ਦੋਸਤਾਂ ਦੀ ਹਾਂ 'ਚ ਹਾਂ ਮਿਲਾਉਂਦੇ ਰਹਿੰਦੇ ਹੋ, ਉਨੀ ਦੇਰ ਉਹ ਖੁਸ਼ ਹੈ। ਤੁਸੀਂ ਉਹਦੇ ਖਰਚੇ ਚੱਕਦੇ ਰਹਿੰਦੇ ਹੋ, ਉਨੀ ਦੇਰ ਉਹ ਖੁਸ਼ ਨੇ।
ਹੂੰ।
ਉਹਨਾਂ ਦੇ ਲਈ ਤੁਸੀਂ ਕੰਮ ਕਰਦੇ ਰਹਿੰਦੇ ਹੋ, ਉਨੀ ਦੇਰ ਉਹ ਖੁਸ਼ ਨੇ। ਤੁਸੀਂ ਖਰਚਾ ਬੰਦ ਕਰ ਦਿਓ, ਜਦੀ ਰੁੱਸ ਜਾਂਦੇ ਨੇ। ਤੁਸੀਂ ਉਹਦਾ ਕਹਿਣਾ ਮੰਨਣੋਂ ਹਟ ਜਾਓ, ਜਦੀ ਰੁੱਸ ਜਾਂਦੇ ਨੇ। ਜੇ ਯੂਥ ਨੇ ਆਪਣੇ ਦੋਸਤ ਬਣਾਉਣਾ ਹੈ, ਪਹਿਲੇ ਮਾਂ ਪਿਓ ਨੂੰ ਬਣਾਓ, ਉਹ ਕਦੇ ਗਲਤ ਸਿੱਖਿਆ ਨਹੀਂ ਦਿੰਦੇ। ਅਹ ਜਿਹੜਾ ਪਿਓ ਹੈ, ਲੋਕ ਕਹਿੰਦੇ ਨੇ ਪਿਓ ਗਾਲਾਂ ਕੱਢਦਾ ਰਹਿੰਦਾ, ਬੋਲਦਾ ਰਹਿੰਦਾ, ਪਿਓ ਇੱਕ ਸ਼ੈੱਡ ਦੀ ਤਰ੍ਹਾਂ ਹੁੰਦਾ।
ਹੂੰ। ਹੂੰ।
ਬੇਸ਼ੱਕ ਉਹ ਖੜਖੜ ਕਰਦਾ ਰਹਿੰਦਾ, ਪਰ ਨਾ ਤੁਹਾਨੂੰ ਧੁੱਪ ਲੱਗਣ ਦਿੰਦਾ, ਨਾ ਤੁਹਾਨੂੰ ਮੀਂਹ ਲੱਗਣ ਦਿੰਦਾ, ਨਾ ਤੁਹਾਨੂੰ ਪਾਣੀ ਲੱਗਣ ਦਿੰਦਾ, ਨਾ ਤੁਹਾਨੂੰ ਹਵਾ ਲੱਗਣ ਦਿੰਦਾ।
ਹੂੰ। ਸਹੀ ਗੱਲ ਹੈ ਜੀ।
ਠੀਕ ਹੈ।
ਇੱਕ ਨਾ ਹਾਂਜੀ ਹਾਂਜੀ।
ਨੰਬਰ ਦੋ, ਜੇ ਦੂਜੇ ਦੋਸਤ ਬਣਾਉਣੇ ਤਾਂ ਜਿੰਮ ਨੂੰ ਬਣਾਓ, ਗਰਾਊਂਡ ਨੂੰ ਬਣਾਓ।
ਹਾਂਜੀ।
ਜਿੰਮ 'ਚੋਂ ਤੁਹਾਨੂੰ ਤਾਕਤ ਮਿਲਣੀ ਹੈ, ਠੀਕ ਹੈ, ਗਰਾਊਂਡ 'ਚੋਂ ਤੁਹਾਨੂੰ ਤਾਕਤ ਮਿਲਣੀ ਹੈ। ਜੇ ਦੋਸਤ ਬਣਾਉਣਾ ਤਾਂ ਕਿਤਾਬਾਂ ਨੂੰ ਬਣਾਓ, ਜਿੱਥੋਂ ਜਿੱਥੋਂ ਤੁਹਾਨੂੰ ਸਿੱਖਿਆ ਮਿਲਣੀ ਹੈ।
ਕਿਤਾਬਾਂ ਨੂੰ ਬਣਾ ਲਓ। ਹਾਂਜੀ।
ਜੇ ਦੋਸਤ ਬਣਾਉਣਾ ਤਾਂ ਮਤਲਬ ਗੁਰੂ ਘਰ ਨੂੰ ਬਣਾਓ, ਜਿੱਥੋਂ ਤੁਹਾਨੂੰ ਤਹਿਜ਼ੀਬ।
ਹਾਂਜੀ, ਆਪਣੇ ਬਾਪ ਨੂੰ ਇਹ ਬਣਾ ਲਓ ਦੋਸਤ, ਆ ਡੈਡੀ ਨਾਲ ਖੁੱਲ ਕੇ ਗੱਲ ਕਰ ਲਓ ਵੀ ਡੈਡੀ ਵੀ ਦੇਖੋ ਆਪਾਂ ਆਪਾਂ ਹੁਣ ਮੈਂ ਵੱਡਾ ਹੋ ਗਿਆ, ਆਪਾਂ ਇੱਕ ਦੂਜੇ ਨੂੰ ਦੋਸਤਾਂ ਵਾਂਗਣ ਬਾਰੇ।
ਬਿਲਕੁਲ ਜੀ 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 ਜੀ।
ਬਹੁਤ ਵਧੀਆ ਗੱਲ ਹੈ ਜੀ ਇਹ ਜਿਹੜੀ ਤੁਸੀਂ ਕਹੀ ਆ।
ਦੇਖੋ, ਜਿਹੜੇ ਮਾਂ ਪਿਓ ਨੇ ਨਾ, ਮਾਂ ਪਿਓ ਆਪਣੇ ਆਪ ਆਪਣੀਆਂ ਇੱਛਾਵਾਂ ਮਾਰ ਕੇ ਆਪਣੇ ਬੱਚੇ ਦੇ ਲਈ ਸਾਰਾ ਕੁਝ ਕਰ ਸਕਦੇ।
ਬੱਚਿਆਂ ਨੂੰ ਬ- ਹਾਂਜੀ ਕਰਦੇ ਨੇ, ਮੈਂ ਦੇਖ ਦੇਖਦਾ।
ਬੱਚਿਆਂ ਨੂੰ ਵੀ ਚਾਹੀਦਾ ਆਪਣੇ ਮਾਂ ਪਿਓ ਦਾ ਕਹਿਣਾ ਮੰਨਣ, ਕਿਉਂਕਿ ਮਾਂ ਪਿਓ ਹੀ ਸੱਚੇ ਤੇ ਅਸਲੀ ਦੋਸਤ ਹਨ।
ਹਾਂ। ਹਾਂਜੀ, ਸਮਾਜ ਨੂੰ ਨਾ ਇੱਕ ਮਤਲਬ ਹੁਣ ਜਿਵੇਂ ਜਿਵੇਂ ਦਾ ਟਰੈਂਡ ਚੱਲ ਰਿਹਾ, ਜਿੱਦਾਂ ਆਪਾਂ ਸਰਕਾਰਾਂ ਨੂੰ ਕੀ ਦੋਸ਼ ਦੇਣਾ, ਨਸ਼ਾ ਤਾਂ ਹੁਣ ਕੱਦਾ ਹੀ ਚੱਲਦਾ ਆ ਰਿਹਾ। ਹੁਣ ਇਹ ਤਾਂ ਤੁਹਾਨੂੰ ਵੀ ਪਤਾ ਹੈ ਬੰਦ ਤਾਂ ਹੋਇਆ ਹੀ ਨਹੀਂ, ਨਾ ਹੋਣਾ ਹੀ ਕਦੇ, ਇਹ ਤਾਂ ਬਾਹਰਲੇ ਮੁਲਕਾਂ 'ਚ ਵੀ ਨਹੀਂ ਬੰਦ ਹੋਇਆ। ਹੁਣ ਇਹ ਆਪਾਂ ਆਪਣੇ ਮਨ ਨੂੰ ਸਮਝਾਉਣਾ ਵੀ ਨਸ਼ਾ ਕਿਵੇਂ ਕਰਨਾ, ਕਿਹੜੀ ਚੀਜ਼ ਦਾ ਕਰਨਾ, ਨਸ਼ਾ ਮਾਪਿਆਂ ਦੇ ਪਿਆਰ ਨਾਲ ਕਰ ਲਓ।
ਬਿਲਕੁਲ, ਮਾਪਿਆਂ ਦਾ ਕਰੋ, ਬਾਣੀ ਦਾ ਕਰੋ, ਗਰਾਊਂਡ ਦਾ ਕਰੋ, ਜਿੰਮ ਦਾ ਕਰੋ, ਕਿਤਾਬਾਂ ਦਾ ਪੜ੍ਹੋ, ਵਪਾਰ ਦਾ ਕਰੋ, ਪੈਸੇ ਦਾ ਕਰੋ, ਬਿਲਕੁਲ ਸਮਾਜ ਸੇਵਾ ਦਾ ਕਰੋ।
ਹਾਂਜੀ। ਹਾਂਜੀ। ਵਪਾਰ, ਪੈਸੇ ਦਾ ਨਸ਼ਾ ਕਰੋ। ਹੁਣ ਸਰ ਇੱਕ, ਹਾਂਜੀ, ਉਸ ਦਿਨ ਨਾ ਲੋਕਨਾਥ ਜੀ ਆਏ ਸੀਗੇ ਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਤੁਹਾਨੂੰ ਕਿਸ ਚੀਜ਼ ਦਾ ਨਸ਼ਾ?
ਜੀ ਜੀ। ਹੂੰ ਹੂੰ ਹੂੰ।
ਉਹ ਕਹਿੰਦੇ ਮੈਨੂੰ ਕਿਤਾਬਾਂ ਪੜ੍ਹਨ ਦਾ ਨਸ਼ਾ।
ਬਿਲਕੁਲ ਜੀ।
ਮੈਂ ਕਿਹਾ ਵੀ ਬਹੁਤ ਮਤਲਬ ਡੂੰਘੀ ਗੱਲ ਕਹਿ ਰਹੇ ਹੋ, ਯੂਥ ਨੂੰ ਸਿੱਖਣੀ ਚਾਹੀਦੀ ਆ।
ਚਲੋ।
ਮਾਸਟਰ ਲੋਕਨਾਥ ਜੀ ਮੇਰੇ ਖਿਆਲ ਚ ਆਪਣੇ ਹਲਕੇ 'ਚ ਪਹਿਲੇ ਇਨਸਾਨ ਨੇ ਜਿਹਨੇ ਦਸ ਐਮਏ ਕਰੀ ਹੋਈਆਂ ਨੇ।
ਹਾਂਜੀ, ਮੈਂ ਦੇਖਾਂ M A political, M A Hindi, M A Punjabi, M A journalism. ਮੈਂ ਮੇਰੀ ਲੱਤਾਂ ਕੰਬਦੀਆਂ ਦੀ ਉਰੇ ਬੈਠੇ ਦੀਆਂ ਵੀ ਸਵਾਲ ਕੀ।
ਦੇਖੋ, ਯੂਥ ਯੂਥ ਜਿਹੜਾ ਹਾਲੇ ਮਤਲਬ ਗਲਤ ਰਸਤਿਆਂ 'ਚ ਜਾਂ ਫੁਕਰਪੁਣਿਆਂ 'ਚ ਭਟਕਿਆ ਫਿਰਦਾ ਨਾ, ਇਹ ਯੂਥ ਨੂੰ ਮੇਰਾ ਸੰਦੇਸ਼ਾ ਹੈ ਕਿ ਭਰਾਵੋ, ਜ਼ਿੰਮੇਵਾਰੀਆਂ ਸਮਝੋ, ਕਿਉਂਕਿ ਜਿਹੜੇ ਮਾਂ ਪਿਓ ਹਨ ਇੱਕ ਪੱਕੇ ਹੋਏ ਫਲ ਦੀ ਤਰ੍ਹਾਂ ਹਨ।
ਹਾਂਜੀ। ਹੂੰ।
ਪੱਕਿਆ ਹੋਇਆ ਫਲ ਹਨੇਰੀ 'ਚ ਤਾਂ ਡਿੱਗਦਾ ਡਿੱਗਦਾ ਔਰ ਬਿਨ ਹਨੇਰੀ ਤੋਂ ਵੀ ਡਿੱਗ ਜਾਂਦਾ ਹੈ।
ਹਾਂਜੀ।
ਜਦੋਂ ਮਾਂ ਪਿਓ ਸਿਰ ਤੋਂ ਚਲੇ ਜਾਂਦੇ ਹਨ, ਉਹ ਬੱਚਿਆਂ ਦੇ ਸਿਰ ਜ਼ਿੰਮੇਵਾਰੀਆਂ ਦਾ ਭਾਰ ਪੈਣਾ ਹੈ। ਜੇ ਮਾਪਿਆਂ ਦੇ ਹੁੰਦੇ ਹੁੰਦੇ ਅਸੀਂ ਉਹ ਸਾਰੀ, ਜਿਵੇਂ ਵੀ ਆੜ੍ਹਤੀ ਦਾ ਕੀ ਹਿਸਾਬ ਕਿਤਾਬ ਹੈ, ਕਰਿਆਨੇ ਦਾ ਕੀ ਹਿਸਾਬ ਕਿਤਾਬ ਹੈ, ਕੀ ਦੇਣਾ ਹੈ, ਕੀ ਲੈਣਾ ਹੈ, ਜੇ ਮਾਂ ਪਿਓ ਦੇ ਹੁੰਦੇ ਹੁੰਦੇ ਅਸੀਂ ਸਿੱਖ ਲਾਂਗੇ ਤਾਂ ਠੀਕ ਹੈ, ਨਹੀਂ ਫਿਰ ਜਦੋਂ ਵਕਤ ਸਿਖਾਉਂਦਾ, ਜਦੋਂ ਵਕਤ ਸਿਖਾਉਂਦਾ ਫਿਰ ਉਹ ਠੋਕਰਾਂ ਬੜੀਆਂ ਮਾਰਦਾ।
ਹੂੰ। ਹੂੰ। ਨਹੀਂ ਕੋ ਹੂੰ ਠੋਕਰਾਂ ਬੜੀਆਂ ਮਾਰ।
ਅੱਜ ਕੱਲ੍ਹ ਦੁਨੀਆ ਦਾ ਹਿਸਾਬ ਨਹੀਂ, ਦੁਨੀਆ ਬੜੀ ਬੇਈਮਾਨ ਹੈ। ਜਦੋਂ ਮਾਂ ਪਿਓ ਜਿਉਂਦੇ ਨੇ, ਜੇ ਮੰਨ ਲਓ ਦੇਣਾ ਆਪਾਂ ਦਸ ਹਜ਼ਾਰ ਆ, ਬਾਅਦ ਚੋਂ ਅਗਲਾ ਇੱਕ ਜ਼ੀਰੋ ਹੋਰ ਨਾਲ ਪਾ ਦਿੰਦਾ ਹੈ, ਨਹੀਂ ਲੱਖ ਬਣਾ ਦਿੰਦਾ।
ਹੂੰ। ਆ ਲੱਖ ਲੱਖ ਬਣਾ ਦੇਣਾ ਉਹਦਾ। ਤੇ ਜਿਵੇਂ ਮੰਨ ਲਓ ਅੱਜ ਕੱਲ੍ਹ ਜਿਹੜਾ ਯੂਥ ਆ, ਮੈਂ ਬਹੁਤ ਜ਼ਿਆਦਾ ਵੀਡੀਓਜ਼ ਦੇਖਦਾ ਹੁੰਦਾ, ਨਸ਼ੇ ਵਾਲੇ ਟੀਕੇ ਲਾਉਂਦੇ ਆ। ਹੁਣ ਸਰਕਾਰਾਂ ਐਫਰਟਸ ਕਰ ਰਹੀਆਂ ਨੇ ਬਚਾਉਣ ਲਈ ਉਹਨਾਂ ਨੂੰ, ਪਰ ਮਤਲਬ ਘੱਟ ਕਿਉਂ ਨਹੀਂ ਰਿਹਾ? ਮੈਂ ਹੈਰਾਨ ਆ ਵੀ ਇੰਨਾ ਸਾਰਾ ਕੁਝ ਸਿਸਟਮ।
ਸਰਕਾਰਾਂ ਕਾਕਾ ਜੀ, ਸਰਕਾਰਾਂ ਨਹੀਂ ਕਰ ਰਹੀਆਂ। ਸਰਕਾਰਾਂ ਨੇ ਨੋਟਬੰਦੀ ਕੀਤੀ, ਦੇਖੋ ਕਿਵੇਂ ਦੁਨੀਆ ਰੁਕਤੀ।
ਹਾਂਜੀ, ਉਹ ਕਹਿੰਦੇ ਸੀ ਅੱਤਵਾਦ ਪੈਸਾ ਲੈ ਰਿਹਾ ਉੱਧਰੋਂ।
ਹਾਂ, ਜੇ ਜਦੋਂ ਨੋਟਬੰਦੀ ਨਾਲ ਸਾਰਾ ਕੁਝ ਰੁਕ ਸਕਦਾ, ਨਸ਼ਾ ਕਿਉਂ ਨਹੀਂ ਰੁਕ ਸਕਦਾ? ਇਹ ਰੁਕਣਾ ਨਹੀਂ ਚਾਹੁੰਦੇ। ਚਲੋ ਆਪਾਂ ਨੇ ਇਸ ਵਿਸ਼ੇ ਤੇ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ, ਚਲੋ ਛੱਡੋ, ਕਾਹਨੂੰ ਫਿਰ ਐਵੇਂ।
ਜ਼ਿੰਦਗੀ ਹੈ ਜੀ ਇਹ ਹਰ ਰੋਜ਼ ਕੁਛ ਨਾ ਕੁਛ ਸਿਖਾਉਂਦੀ ਹੈ। ਅਗਰ ਜ਼ਿੰਦਗੀ ਨੂੰ ਸਮਝਣਾ ਹੈ ਤਾਂ ਪਿੱਛੇ ਦੇਖੋ, ਅਗਰ ਜ਼ਿੰਦਗੀ ਨੂੰ ਜੀਣਾ ਹੈ ਤਾਂ ਅੱਗੇ ਦੇਖੋ।
ਹਾਂਜੀ। ਤੁਸੀਂ
ਸਮਝਣਾ ਕਿ ਵੀ ਦੇਖੋ, ਜ਼ਿੰਦਗੀ ਦੇ ਵਿੱਚ ਮਾਂ ਪਿਓ ਚਲੇ ਗਏ, ਉਹ ਨਹੀਂ ਦੁਬਾਰਾ ਆਉਂਦੇ।
ਹੂੰ।
ਬਚਪਨ ਚਲੇ ਗਿਆ, ਉਹ ਨਹੀਂ ਦੁਬਾਰਾ ਆਉਂਦਾ। ਸਕੂਲ ਚਲੇ ਗਿਆ, ਉਹ ਨਹੀਂ ਦੁਬਾਰਾ ਆਉਂਦੇ। ਉਹ ਜਿਹੜੀਆਂ ਆਪਣੀ ਨੀਂਦਰ ਸੌਣਾ, ਆਪਣੀ ਉੱਠਣਾ, ਉਹ ਨਹੀਂ ਦੁਬਾਰਾ ਆਉਂਦੇ, ਹਨਾ।
ਹੂੰ।
ਅਗਰ ਜ਼ਿੰਦਗੀ ਨੂੰ ਜੀਣਾ ਤਾਂ ਅੱਗੇ ਦੇਖੋ ਵੀ ਵੀ ਤੁਹਾਡਾ ਅਗਲਾ ਫਿਊਚਰ ਪਲਾਨ ਕੀ ਹੈ।
ਹੂੰ।
ਤੁਹਾਡੀ ਜੇਬ ਚਾਰ ਪੈਸੇ ਹੈਗੇ, ਤੁਹਾਡੇ ਕੋਲ ਕਾਰੋਬਾਰ ਹੈ, ਤੁਹਾਡੇ ਕੋਲ ਸਿਹਤ ਹੈ, ਤੁਹਾਡੀ ਭੈਣ ਭਾਈ ਨਾਲ ਬਣਦੀ ਹੈ ਜੀ, ਕਿਉਂਕਿ ਅੱਜ ਕੱਲ੍ਹ ਮਤਲਬ ਪੈਸਾ ਹੀ ਸਭ ਨਾਲੋਂ ਵੱਧ ਜ਼ਰੂਰੀ ਹੈ।
ਹੂੰ। ਹਾਂਜੀ, ਸਹੀ ਗੱਲ।
ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ।
ਸਿਆਣੇ।
ਬਿਲਕੁਲ ਬਿਲਕੁਲ।
ਚਲੋ ਜੀ, ਮੈਂ ਤਾਂ ਇਹੀ ਮਤਲਬ ਤੁਹਾਡੀਆਂ ਆਹੀ ਪੋਜ਼ੀਟਿਵ ਗੱਲਾਂ ਨੂੰ ਸੁਣਨ ਲਈ ਤੁਹਾਨੂੰ ਬੁਲਾਇਆ ਅੱਜ ਵੀ। ਤੇ ਉਦੋਂ ਪਹਿਲਾਂ ਤੁਹਾਡਾ ਬਰਥਡੇ ਸੀ, ਚਲੋ ਬਰਥਡੇ ਨਹੀਂ ਮਨਾ ਹੋਇਆ, ਆਹ ਜ਼ਿੰਦਗੀ ਦੇ ਵੀਹ ਪੱਚੀ ਮਿੰਟ ਤੁਹਾਡੇ ਨਾਲ ਕੱਢੇ। ਹੁਣ ਮੇਰੇ ਆਪਣਾ ਤਾਂ ਇਹੀ ਕਹਿਣਾ ਵੀ ਹਰ ਇੱਕ ਨਾਲ ਹੱਸ ਕੇ ਮਿਲੋ, ਖਬਰ ਕਦੋਂ ਬੁਲਾਵਾ ਆ ਜਾਣਾ, ਹਨਾ ਜੀ।
ਜੀ ਜੀ।
ਤੇ
जब हम पानी में डूबे तो पता चला वजन शरीर का नहीं सांसों का था।
ਆ
जिंदा इंसान पानी में डूब जाता है तो मुर्दा तैर कर दिखाता है। <laughs> ਇਹ ਸਾਹਾਂ ਦਾ ਹੀ ਵਜਨ ਹੈ ਕਾਕਾ ਜੀ ਸਾਰਾ।
ਹਾਂਜੀ
ਇਹ ਸਾਹ ਨੇ, ਜੇ ਸਾਹ ਚੱਲਦਾ ਤਾਂ ਸਾਰਾ ਸੰਸਾਰ ਆਪਣਾ ਹੈ, ਸਾਹ ਬੰਦ ਹੋ ਗਏ ਤਾਂ ਕੋਈ ਆਪਣਾ ਨਹੀਂ ਹੈਗਾ।
ਹਾਂਜੀ, ਚਲੋ ਜੀ,
ਇਸ ਕਰਕੇ ਸਾਥੀਓ, ਆਪਣੀ ਜਵਾਨੀਆਂ ਮਾਣੋ, ਨਸ਼ਿਆਂ ਤੋਂ ਦੂਰ ਰਹੋ। ਸਕੂਟਰ, ਮੋਟਰਸਾਈਕਲ, ਗੱਡੀ ਚਲਾਉਂਦੇ ਹੋਏ ਫੋਨ ਨਾ ਵਰਤਿਆ ਕਰੋ, ਲਾਪਰਵਾਹੀ ਨਾ ਕਰੋ, ਹੈਲਮਟ ਪਾ ਕੇ ਰੱਖਿਆ ਕਰੋ, ਹਨਾ।
ਬਿਲਕੁਲ ਬਿਲਕੁਲ। ਆ ਆ ਆ
ਤੇ ਗਰਾਊਂਡ ਜਿਮ ਜੁਆਇਨ ਕਰੋ, ਬਾਣੀ ਜ਼ਰੂਰ ਪੜ੍ਹਿਆ ਕਰੋ, ਸਿਮਰਨ ਜ਼ਰੂਰ ਕਰਿਆ ਕਰੋ, ਆਪਣੇ ਮਾਂ ਪਿਓ ਦਾ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਚੰਗੀ ਤਹਿਜੀਬ ਦਿਆ ਕਰੋ। ਜੀ ਕਹੋ ਜੀ ਕਹੋ ਇੰਨੇ ਸ਼ਬਦਾਂ ਦੇ ਨਾਲ।
ਹਾਂਜੀ।
ਓਕੇ ਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚਲੋ ਜੀ, ਠੀਕ ਹੈ ਜੀ, ਫਿਰ ਅ, ਅ, ਅਗਲੇ ਐਪੀਸੋਡ ਦੇ ਵਿੱਚ ਕਿਸੇ ਨਵੀਂ ਸ਼ਖਸੀਅਤ ਨਾਲ ਮਿਲਾਂਗੇ ਜੀ। ਧੰਨਵਾਦ ਜੀ। ਐਪੀਸੋਡ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਆਪਣੀ ਚਾਹੇ ਮੈਸੇਜ ਕਰਕੇ ਦੱਸਿਓ ਵੀ ਇਹਨਾਂ ਦੇ ਜਿਹੜੇ ਵਰਡਸ ਨੇ ਪੋਜ਼ਿਟਿਵਿਟੀ ਵਾਲੇ, ਜ਼ਰੂਰ ਸੁਣਿਆ ਕਰੋ। Thank you, ਧੰਨਵਾਦ।